ਉਰਾਂ ਨੂੰ ਤਾਂ ਲਿਆ ਬਾਬਾ।
ਕਿਸੇ ਪਾਸੇ ਨਹੀਂ ਜਾਣਾ।
ਲਾ ਭਾਈ ਮੁੱਲ ਲਾ, ਆਪਦੀ ਮਰਜ਼ੀ ਤੋਂ ਲਾ ਤੂੰ। ਫਿਰ ਤੂੰ ਮੈਨੂੰ ਕਹਿੰਦਾ ਨਾ ਮਹਿੰਗੇ ਦਵਾਤੇ। ਮੁੱਲ ਲਾ, ਤੇਰੀ ਮਰਜ਼ੀ ਤੋਂ ਲਾ।
ਕਰ ਗੱਲ ਝਾਕੇ ਤੇ ਵੀ ਨਹੀਂ ਹੁਣ।
ਹੈਂ? 4500 ਕਹਿੰਦਾ ਬਾਬੇ। 4500 ਚ ਤਾਂ ਨਹੀਂ ਗੱਲ ਬਣਨੀ। ਕਿਸੇ ਹਿਸਾਬ ਨਾਲ ਖੜ ਬਣ ਤਣ ਕੇ ਹੋ।
ਬਾਪੂ ਓਏ।
ਐ ਤਾਂ ਸਾਰਾ ਦਿਨ ਫਰੀ ਮੰਡੀ ਚ ਆਪਾਂ ਨੂੰ ਮੇਮਣਾ ਨਹੀਂ ਕੋਈ ਦੰਦਾ। ਗੱਲ ਹਿਸਾਬ ਦੀ ਕਰੋ, ਲੈਣ ਵੇਚਣ ਵਾਲੀ। ਕਿਉਂ ਜੀ ਬਾਬੇ?
ਓਏ, ਇਹ ਤਾਂ ਉਹੀ ਜਵਾਕਾਂ ਦਾ ਕੰਮ ਕਰਦਾ।
ਮੇਮਣੇ ਦਾ ਪੂਰਾ ਮੁੱਲ ਲਾ। 100 ਸਾਈ ਜਿਹੜਾ ਤੈਨੂੰ ਮੈਂ ਦੇਤਾ ਤੇ ਉੱਥੇ ਹੀ। ਲੈ ਫੜਾ। ਮੇਮਣਾ ਜੇ 6000 ਦਾ ਦਿੰਦਾ, ਚੁੱਪ ਕਰਕੇ ਲੈ ਲੈ। ਕਿਉਂ ਵੀ ਚੰਗਾ ਹੈ।
ਟਾਈਮ ਲਾ ਦੀ ਰਾਜੂ।
ਹੈਂ?
ਟਾਈਮ ਲਾ ਦੀ।
ਬਾਲਾ ਨਹੀਂ ਹੈਗਾ ਮੇਮਣਾ, ਦੇਖ ਲੈ ਕਿਹੋ ਜਿਹਾ ਸੋਹਣਾ ਕੁਆਲਿਟੀ ਦਾ ਹੈ। ਉਹ ਵੀ ਜੇ ਦੇਊਗਾ ਤਾਂ, ਆਪਾਂ ਨੂੰ ਕੀ ਪਤਾ ਲੈ ਹਜੇ ਨਾ ਹੀ ਦੇਵੇ। ਕਿਉਂ ਜੀ?
ਆਪਾਂ ਕਹਿੰਦਾ ਨਾ 500 ਤੋਂ ਕਮਾਣੇ।
ਬਾਬੇ ਉਰੇ ਆ।
ਆਪਾਂ ਕਿਤੇ ਇਸ ਕੰਮ ਦੀ ਕਿਹਦੇ ਹੋਣੀ। ਹਾਂਜੀ।
5000 ਦਵਾ ਦਿਆਂ? ਹੋਰ ਕਿੰਨੇ ਦੀ ਦੇਣੇ?
ਉਹ ਵੱਧ ਲੱਗਦੀ ਸੀ।
ਕਿੰਨੇ ਦਾ? ਕਿੰਨੇ ਦਾ?
ਜੇ ਲੈ ਜਾਣਾ 6500 ਦਾ ਲੈ ਜਾ, ਠੀਕ ਹੈ।
ਓਏ ਇਹਨੇ ਪਾਲਣਾ, ਗਰੀਬ ਬੰਦਾ ਰਾਜਸਥਾਨ ਚ ਲੈ ਉਰਾਂ ਕਰ।
ਮੈਂ ਕਿਹਾ ਗਰੀਬ ਇਹ ਕੋਈ ਚੱਕਰ ਨਹੀਂ ਯਾਰ।
ਦੇਖੀ ਜੋ, ਜੇ ਨਹੀਂ ਉੱਠੂ ਮੈਨੂੰ ਉੱਠਣਾ ਪੈ ਜੂ। 5.5 ਦਾ ਦਿੰਨੇ?
ਨਾ। 6 ਦਾ ਲੈ ਜਾ ਪੂਰੇ ਦਾ, ਲੈ ਚੱਤ ਮਾਰ।
ਫਿਰ ਹੁਣ ਮੈਂ ਲੈ ਚੱਕ, ਬਾਕੀ ਮੇਰੀ ਦਲਾਲੀ ਆ 200 ਰੁਪਿਆ ਜਿਹੜਾ ਚੱਲ।
ਨਾ ਦਲਾਲੀ ਨਾ ਮੈਂ ਜਿਵੇਂ ਨਾ ਲੈਤੀ ਆ, ਉਹ ਉਧਰ ਜਾਂਦਾ ਦਿੱਤੀ ਨਾ।
ਉਹ ਤਾਂ ਚੱਲਦਾ ਹੀ ਆ ਸਾਰਿਆਂ ਚ, ਹੁਣ ਮੈਂ ਫਿਰ ਆਉਣਾ ਉਹੀ ਫਿਰਦਾ।
ਉਹਦੇ ਇਹਨਾਂ ਨਾਲ ਕਰੀ, ਉਹਦੇ ਤੋਂ ਲਈ ਨਾ ਲਈ, ਉਹਦੇ ਨਾਲ ਕਰੀ ਨਾ ਕਰੀ।
ਫਿਰ ਰਹਿਣ ਦੇ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ। ਤੇਰੀ ਮੂੰਹ ਦੇ ਮੰਗਿਆ ਮੁੱਲ 6000 ਤੈਨੂੰ ਦੇ ਦਾਨੇ ਆ। ਚਲਾ ਚੱਲੀਏ ਓਏ।
ਦੇਖ ਲੈ ਕੋਈ ਨਾ।
ਹਾਂ ਬਈ, ਕੈ ਰੁਪਈਆਂ ਦੇ?
7000 ਰੁਪਇਆ।
ਹੈਂ?
7000।
ਬਾਹਲਾ ਬਾਹਲਾ ਮੰਗਦਾ।
ਤੁਸੀਂ ਦੱਸ ਦਿਓ।
3000 ਦੇ ਦੀਏ।
3000 ਦਾ
ਛੋਟਾ ਹੀ ਆ, ਤੂੰ ਚੁੰਗਦਾ ਹੀ ਹੈ।
ਇਹ ਬੜਾ ਵੀ ਦੇਖ ਤੂੰ, ਇਹ ਤੋਂ ਪਹਿਲਾਂ ਤੈਨੂੰ ਪਤਾ 5000 ਰੁਪਇਆ ਲੱਗ ਗਿਆ ਸੀ।
ਮੇਮਣਾ
ਆ ਹੁਣ ਸਾਰੀ ਆ ਉੱਤਰ ਸਾਰੀ।
ਮੇਰੇ ਤਾਂ ਕਦੇ ਵਿਕੇ ਨਹੀਂ 5 ਵਜੇ ਜੀ।
ਆ ਰਿਹਾ ਤੇਰੇ ਮੂਹਰੀ ਲੱਗ ਗਈ ਹੈ। ਇਹਨਾਂ ਨਾਲ ਦਾ ਮੇਮਣਾ।
ਹੋਰ ਕਿੰਨੇ ਦਾ ਦੇਣਾ?
ਤੂੰ ਦੇਖ ਲੈ ਹੁਣ ਫਿਰ ਇਦੂ ਘੱਟ ਤਾਂ।
ਇੱਕੋ ਹੀ ਦਾ ਦੇ ਬਾਈ, ਤੂੰ ਘੱਟ ਦੇਣਾ ਨਹੀਂ, ਇੱਕੋ ਹੀ।
2-400 ਘੱਟ ਦੇ ਦੀ, ਹੋਰ ਤਾਂ ਕਿਆ।
ਇੱਕੋ ਹੀ ਮੈਨੂੰ ਨਿਸ਼ਾਨਾ ਮਾਰ ਵੀ ਤੂੰ ਘੱਟ ਦੇਣਾ ਨਹੀਂ।
ਲੈ ਕੇ ਜਾਣਾ ਤਾਂ ਤੇਰੇ ਵਾਸਤੇ ਆ 6500।
ਮੈਂ ਤਾਂ ਤੇਥੋਂ ਦਲਾਲੀ ਲੈਣਾ, 200 ਉੱਥੋਂ ਲੈਣਾ ਅਗਲੇ ਤੋਂ, ਆਪਦੀ ਰੋਟੀ ਕਮਾਉਣੀ ਹੈ।
ਉਹਦਾ ਗੱਲ ਠੀਕ ਹੈ।
ਤੇ ਮੈਂ ਰਾਜੂ
ਆਏ ਬਾਬਾ ਜੀ, ਠੀਕ ਹੋ? ਠੀਕ ਠੀਕ ਹੈ।
ਗੋਰਾ ਕਿਆ ਕੀ ਹਾਲ ਹੈ
ਓਹੋ ਖੜ ਜਾ ਇੱਥੇ। ਇੰਨਾ ਚੰਗਾ ਹੈ?
ਜਮਾਂ ਹੀ ਅੜ ਗਿਆ 6.5 ਤੇ ਆ ਕੇ।
ਨਹੀਂ ਬਾਈ।
ਓਏ ਉਹ ਵੀ ਗਰੀਬ ਐ, ਪਾਲੂਗਾ।
ਹਾਂ, ਅਸੀਂ ਵੀ ਗਰੀਬ ਹੀ ਆ, ਸਾਡੇ ਕਿਹੜਾ ਟਰਾਲੇ ਚੱਲਦੇ ਆ, ਅਸੀਂ ਵੀ ਇਹਨਾਂ ਦੀ ਆ। ਬੱਕਰਾ, ਉਹ ਬੱਕਰਾ।
ਓਏ ਆਤੀ ਬਾਈ ਨਿੱਕਾ ਜਿਹਾ ਹੀ ਆ ਯਾਰ, ਆਹ ਦਿਖਾਈ ਬਾਈ ਨੂੰ, ਲੈ ਦੱਸ ਕਿੱਡਾ ਹੈਗਾ।
ਇਹ ਕੀ ਕਹਿੰਦੇ ਆ?
ਛੀ ਤੇ ਅੜਿਆ ਪਿਆ।
ਇਹਨੂੰ ਐ 7000 ਰੁਪਏ ਮੰਗਿਆ ਸੀ, ਇਹ ਕਹਿੰਦਾ ਮੇਰੇ ਵਾਸਤੇ, ਮੈਂ ਤੇਰੇ ਵਾਸਤੇ ਸੀਰਾ ਚੱਲ ਲੈ ਕੇ ਜਾਣਾ ਹੀ ਆ ਤੂੰ। ਉਦੋਂ ਘੱਟ ਤਾਂ ਫਿਰ ਲਾ ਦੇ।
ਮੈਂ ਤਾਂ ਲੈਂਦਾ ਨਹੀਂ ਇਹਨਾਂ ਦੋਣਾ, ਮੈਂ ਕੀ ਕਰਨਾ?
ਚਲੋ ਇਹ ਲੈ ਜਾ।
ਮੈਂ ਤਾਂ
ਜਿਹੜਾ
ਆ ਵੀ ਜਿਹੜਾ
ਤੇਥੋਂ 200 ਰੁਪਿਆ ਉਹਦੀ ਰੋਟੀ ਲੈਣੀ ਆ, 200 ਕਹਿ ਕੇ ਲੈਣਾ, ਚੋਰੀ ਨਹੀਂ ਕਿਸੇ ਨਾਲ ਕਰਦਾ।
ਮਰਜ਼ੀ ਲੈ ਜਾ।
ਆਲਾ ਵੇਚੇ ਨਾ ਵੇਚੇ।
ਦੇ ਦੇ ਫਿਰ, ਕਰ ਲਾ ਘੱਟ ਵੱਧ।
4.5 ਦਾ ਦੇ ਯਾਰ, ਛੱਡ ਪਰਾਂ।
ਹੋਰ ਕਹਿੰਦੀ ਨਾਲ ਪਸ਼ੂ ਠੀਕ ਆ।
ਠੀਕ ਆ ਬਈ, ਵਧੀਆ।
4.5 ਦਾ।
ਮੇਲੇ ਤੇ ਮਿਲੇ ਜੀ ਆਪਾਂ।
ਓਏ ਲੈ, ਕਰਦੇ ਆ ਕੁਛ 2 ਰੁਪਏ ਹੋਰ ਹੋਏ ਜੇ ਗੁੰਜਾਇਸ਼ ਹੈਗਾ ਮਾੜਾ ਮੋਟਾ
ਹੋਰ ਪਾ ਦੇ ਜਾ।
ਮੇਮਣਾ ਵੀ ਚੰਗਾ।
ਦਮ ਹੈ।
150 ਦਾ ਤਾਂ ਦਿੰਦੇ ਨਹੀਂ।
ਓਏ ਲੈ ਨਹੀਂ ਮਿਲਦਾ 4.5 ਦਾ ਤੂੰ ਲੈ ਉਹ ਫੜੋ ਜਿਹੜਾ ਦੇਣਾ ਦੇ ਦੀ।
ਕਿੱਥੇ ਦੇਖਣਾ ਕਿੰਨੇ ਦਾ ਕਹਿੰਦੇ? ਇੱਕੋ ਹੀ ਮਕਾ ਦੇ ਰਾਜੂ।
ਆਈ ਰਾਤ ਦੇ
ਲੈ ਇੱਕੋ ਹੀ ਮਕਾਉਣਾ, ਉਹ ਵੀ ਭੱਜਣ ਨੂੰ ਤਿਆਰ ਹੋ ਰਿਹਾ।
ਨਾ ਨਾ, ਦੱਸ ਦੱਸ ਦੱਸ।
ਪੂਰਾ 5 ਦਾ ਵੇਚ।
ਚੱਲ ਫੜ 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 ਲਾ ਕਰ, ਫੜ ਲਾ, ਲੈ
ਫੜ ਲਾ ਯਾਰ, ਫੜ ਫੜ ਲਾ, ਚੱਲ ਮੇਰੇ ਕੋਲ ਫੜ ਲਾ।
ਇਹ ਹੋ ਗਿਆ ਬਸ,
ਫੜ ਲਾ।
ਹੋ ਗਿਆ।
ਹੋ ਗਿਆ ਬਸ।
ਲੈ ਜਾ ਕੋਈ।
ਹਾਂ ਦੇ ਪੈਸੇ ਵੀ।
ਗਣਾ ਦੇ ਪੈਸੇ।
ਲੈ ਫੜ।
ਅਸੀਂ ਵੀ ਨਹੀਂ ਤੇਰੇ ਨਾਲ ਉਹ ਕਰਿਆ, ਲੈ ਅਸੀਂ ਗੱਲ ਖੋਲ ਕੇ
ਹਾਂ।
ਸਾਡੀ ਰੇਟ ਦਾ ਵੀ
2 ਮਿੰਟ 32 ਸਕਿੰਟ।
ਇਹਦਾ ਕਰ ਇਹਦਾ। ਹਾਂ, ਹੋਰ ਕਿਵੇਂ?
ਓਏ ਰੱਸੀ ਦਾ ਪਾ ਦੇ ਇਹਦੇ ਵਿਚਾਰੇ ਦੇ।
ਰੱਸੀ ਆ ਦੇ ਨਾਲ ਹੀ ਦਵਾ ਕੇ ਦਵਾਂਗੇ, ਰੱਸੀ ਵੀ ਤੈਨੂੰ ਨਾਲ ਹੀ ਦਵਾਂਗੇ।
ਹਾਂ ਹਾਂ,
ਰੱਸੀ ਕਰਨੀ ਹੈ ਜੋ ਬੱਕਰੀ ਦੇ ਤਾਂ ਤੈਨੂੰ
ਲਿਆ ਦੇ ਰੱਸੀ ਪਾ ਦੇ ਫਿਰ,
ਪਾ ਦਿੰਦੇ ਆ ਦੇ ਰੱਸੀ।
ਪਾ ਦੇ ਰੱਸੀ।
ਜਿਹੜੇ ਦੇ ਆ ਗੱਲ
ਇਹ ਜਾਣ ਕੇ ਉਹ ਕਰਿਆ ਸੀ।
ਲੈ ਬਾਈ ਓਏ, ਓਏ ਇਹਨੂੰ ਦੇ ਦਿਆਂ ਪੈਸੇ।
ਓਏ ਮਾਂ ਨਾਲ ਹੀ ਆ ਕੋਈ ਦੇ ਦੇ ਆ ਦੇ ਕੋਈ ਨਾ ਗੱਲ ਨਹੀਂ।
ਆ ਪਈ ਆ।
ਇਹ ਪੁੱਛਣਾ ਚੰਗਾ ਹੈ।
ਆ ਪਾ ਦੇ ਆ ਦੇ, ਆ ਲਾਈ ਸੀ ਰੱਸੀ ਦੇ ਮਗਰ। ਖੜਦਾ ਮਾੜਾ ਕਰ ਗੱਲ ਵੀ ਨਾ ਕੁੱਟ।
5000 ਹੋ ਗਿਆ, 200 ਮੈਨੂੰ ਦੇ ਦੇ,
ਠੀਕ ਹੈ ਜੀ। ਲਮਾ ਦੇ 200।
ਦੇ ਦੇ ਭਾਈ। ਆ ਗਰੀਬ ਆਦਮੀ, ਤੁਹਾਡੀ ਆਸਾਂ ਕਰਨੀਆਂ ਨੇ ਬਸ ਬਾਈ।
ਸਾਡੇ ਨਾਲ ਤੂੰ ਰੱਖੇਗਾ ਕਹਾ
ਨਾ ਰੱਖਾਂਗੇ ਬਾਈ, ਤੁਹਾਡੇ ਮਨ ਤਾਂ ਸਾਰੀ ਮਿੱਤਰ ਪਿਆਰੇ ਹੋ, ਦੁਸ਼ਮਣ ਕੋਈ ਵੀ ਨਹੀਂ ਆਪਣਾ।
ਰੇਟ
ਆ ਚੱਲ ਲਿਖਿਆ ਬਾਈ, ਉਹ ਬਾਈ ਇਹਦੇ ਨਾਲ ਜਾ ਕੇ ਪਰਚੀ ਕੱਟੋ।
ਜਾ ਕੇ ਆਓ ਮੇਮਣਾ, ਜਾ ਜਾ ਵਗ ਜਾ ਨਾਲ ਵਗ ਜਾ ਬਾਈ, ਜਾ ਬਾਈ ਓਏ।
ਜਾ ਬਾਗ ਜਾ ਬੂਟੇ, ਬਾਗ ਜਾ। ਚੱਲ ਆ ਜਾ।
ਆ ਗੋਦੀ ਚੱਕ ਵੀ।